ਟਰੱਕ ਨੇ ਤੇ ਪਰ ਸਰਕਾਰ ਦੀ, ਅਸੀਂ ਕੇਂਦਰ ਦੀ ਸਰਕਾਰ ਦੀ ਕੀ ਪੰਜਾਬ ਦੀ ਸਰਕਾਰ ਦੀ ਐਡੀ ਵੱਡੀ ਕਮਜ਼ੋਰੀ ਸਮਝਦੇ ਹਾਂ ਵੀ ਦਿਨ ਦਿਹਾੜੇ ਇੱਕ ਟਰੱਕ ਦੇ ਲੱਤੜਦੇ ਬੰਦੇ ਕੋਈ ਗੱਲਬਾਤ ਕਰਨੀ ਅਜੇ ਤੱਕ ਪਹੁੰਚਿਆ ਵੀ ਇਹ ਸਰਕਾਰ ਦਾ ਰਵੱਈਆ ਬਹੁਤ ਮਾੜਾ ਹੈ। ਸਾਡੀ ਜਥੇਬੰਦੀ ਵੱਲੋਂ ਕੱਲ੍ਹ ਹੀ ਅਸੀਂ ਸ਼ਾਮ ਨੂੰ ਜਦੋਂ ਸਾਡੀ ਟੀਮ ਪਟਿਆਲੇ ਗਈ ਸੀ ਤੇ ਇੱਕ ਭਵਾਨੀਗੜ੍ਹ ਬਲਾਕ ਦੀ, ਜਦੋਂ ਉਹਨਾਂ ਨੂੰ ਪਤਾ ਲੱਗਿਆ ਉਹ ਉਹਦੀ ਮਜ਼ਦੂਰਾਂ ਦੇ ਨਾਲ ਉਰੇ ਦੁੱਖ ਮਨਾਉਣ ਲਈ ਬੈਠੇ ਨੇ। ਇਸ ਕਰਕੇ ਮੇਰੀ ਵੀ ਡਿਊਟੀ ਅੱਜ ਲੱਗੀ ਹੈ, ਸੂਬਾ ਪ੍ਰਧਾਨ ਨੇ ਭੇਜਿਆ ਵੀ ਉੱਥੇ ਜਾਣਕਾਰੀ ਲਓ ਕੀ ਹੈ, ਕੀ ਸਰਕਾਰ ਗੱਲਬਾਤ ਕਰਦੀ ਹੈ, ਪ੍ਰਸ਼ਾਸਨ ਵੱਲੋਂ ਕੀ ਆਇਆ। ਜੇ ਨਹੀਂ ਕੁਝ ਆਉਂਦਾ ਇਹ ਅੱਗੇ ਵਧੂਗਾ, ਇਹ ਇਨਸਾਫ ਅਸੀਂ ਲਵਾਂਗੇ ਇਹਨਾਂ ਦਾ।
ਤਾਂ ਜਾਣੀ ਕਿ ਡੈੱਡ ਬੋਡੀਆਂ ਜਦੋਂ ਐਕਸ਼ਨ ਕਮੇਟੀ ਬਣਦੀ ਹੈ, ਇਹਦੇ 'ਤੇ ਐਕਸ਼ਨ ਕਮੇਟੀ ਦੇ ਪਰਿਵਾਰ ਦੀ ਸਹਿਮਤੀ ਨਾਲ ਐਕਸ਼ਨ ਕਮੇਟੀ ਬਣਨ ਦੇ ਉਪਰੰਤ ਡੈੱਡ ਬੋਡੀਆਂ ਮੋਰਚਰੀ 'ਚ ਜਾਂਦੀਆਂ ਸਿਵਲ ਹਸਪਤਾਲ ਸੁਨਾਮ ਦੇ ਵਿਖੇ, ਤੇ ਉਦੋਂ ਬਾਅਦ ਚ ਮੋਰਚਾ ਤਬਦੀਲ ਕਰਕੇ ਜਾਣੀ ਕਿ ਬਿਸ਼ਨਪੁਰੇ ਦੇ ਬੱਸ ਅੱਡੇ ਤੇ ਮੇਨ ਹਾਈਵੇ ਤੇ ਧਰਨਾ, ਇੱਥੇ ਮੋਰਚਾ ਜਾਣੀ ਕਿ ਰਾਤ ਦਾ ਲੱਗਿਆ ਹੋਇਆ ਹੈ ਤੇ ਹੁਣ ਵੀ ਜਾਰੀ ਹੈਗਾ। ਤੇ ਨਾਲ ਇਹ ਹੈ ਵੀ ਜਿਹੜੇ ਇਹ ਮੰਗਾਂ ਆਪਾਂ ਇਹਦੇ 'ਚ ਪਾਈਆਂ ਹੋਈਆਂ, ਜਿਹੜੀ ਕਿ ਐਕਸ਼ਨ ਕਮੇਟੀ ਦੇ ਵਿੱਚ ਸਾਰੇ ਵਿਚਾਰ ਵਟਾਂਦਰੇ ਤੋਂ ਬਾਅਦ ਜਿਹੜੀ ਮੰਗਾਂ ਹੈਗੀਆਂ ਵੀ ਆਹ ਟਰੱਕ ਚਾਲਕ ਆ, ਉਹ ਟਰੱਕ ਨੂੰ ਚਲਾ ਰਿਹਾ ਹੈਗਾ, ਉਸ ਦੇ ਉੱਤੇ ਐਫ ਆਈ ਆਰ ਕਰਕੇ ਉਹਨੂੰ ਫੌਰੀ ਗ੍ਰਿਫਤਾਰ ਕਰਕੇ ਜੇਲ੍ਹ ਭੇਜਿਆ ਜਾਵੇ ਤੇ ਟਰੱਕ ਜਿਹੜਾ ਟਰੱਕ ਆ ਉਹਨੂੰ ਜ਼ਬਤ ਕੀਤਾ ਜਾਵੇ। ਤੇ ਨਾਲ ਜਿਹੜੀ ਦੂਜੀ ਮੰਗ ਹੈਗੀ ਆ ਕਿ ਨਰੇਗਾ ਐਕਟ ਦੀ ਜਿਹੜੀ ਪਾਲਿਸੀ ਹੈਗੀ ਆ, ਨਰੇਗਾ ਐਕਟ ਦੀ ਪਾਲਿਸੀ ਨੂੰ ਹੂਬਹੂ ਲਾਗੂ ਕਰਕੇ ਜੋ ਵੀ ਉਹ 'ਚ ਫੈਸਿਲਿਟੀ ਹੈਗੀਆਂ ਇਹਨਾਂ ਪਰਿਵਾਰਾਂ ਦੇ ਲਈ, ਉਹ ਉਹਨਾਂ ਨੂੰ ਦਿੱਤੀਆਂ ਜਾਣ। ਤੇ ਤੀਜੀ ਮੰਗ ਇਹਦੇ 'ਚ ਇਹ ਹੈਗੀ ਆ ਕਿ ਪੰਜਾਬ ਸਰਕਾਰ ਇਹਨਾਂ ਨੂੰ ਪੰਜ ਲੱਖ ਰੁਪਇਆ ਇੱਕ ਇੱਕ ਜੀ ਨੂੰ ਤੇ ਇੱਕ ਇੱਕ ਜੀ ਨੂੰ ਸਰਕਾਰੀ ਨੌਕਰੀ ਦਾ ਪ੍ਰਬੰਧ ਕਰੇ। ਤੇ ਚੌਥੀ ਮੰਗ ਇਹਦੇ 'ਚ ਇਹ ਹੈਗੀ ਆ ਕਿ ਪੰਜ ਪੰਜ ਮਰਲੇ ਦੇ ਪਲਾਟ ਤੇ ਦਸ ਦਸ ਆਪਣੇ ਪੰਜ ਪੰਜ ਮਰਲੇ ਦੇ ਪਲਾਟ ਤੇ ਜਿਹੜਾ ਉਹਨਾਂ ਦਾ ਸਮੁੱਚਾ ਕਰਜ਼ਾ, ਉਹ ਕਿਸੇ ਬੈਂਕ ਦਾ ਹੋਵੇ, ਸਰਕਾਰੀ ਸੁਸਾਇਟੀ ਦਾ ਹੋਵੇ, ਮਾਈਕਰੋ ਫਾਈਨਾਂਸ ਕੰਪਨੀ ਦਾ ਹੋਵੇ, ਉਹ ਤੇ ਲੀਕ ਮਾਰੀ ਜਾਵੇ। ਤੇ ਲਾਸਟ ਦੇ ਉੱਤੇ ਇੱਕ ਮੰਗ ਇਹ ਹੈ ਵੀ ਇਸ ਦੀ ਉੱਚ ਅਧਿਕਾਰੀਆਂ ਤੋਂ ਜਾਂਚ ਕਰਾ ਕੇ ਜਿਹੜੇ ਦੋਸ਼ੀ ਕਾ ਅਧਿਕਾਰੀ ਹੈ ਉਹਨਾਂ ਦੇ ਉੱਤੇ, ਜਿਹਨਾਂ ਨੇ ਅਣਗਹਿਲੀ ਵਰਤੀ ਆ, ਜਿਨ੍ਹਾਂ ਨੇ ਇਸ ਰੋਡ ਤੇ ਕੰਮ ਸ਼ੁਰੂ ਕਰਵਾਇਆ ਹੈਗਾ ਤੇ ਉੱਥੇ ਕੋਈ ਰਿਫਲੈਕਟਰ ਨਹੀਂ, ਉੱਥੇ ਕੋਈ ਪ੍ਰਬੰਧ ਨਹੀਂ ਸੇਫਟੀ ਦਾ, ਇਹ ਜਿਨ੍ਹਾਂ ਕਰਕੇ ਸਾਰਾ ਵਾਪਰਿਆ ਹੈਗਾ, ਉਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈ ਜਿਹੜੀ ਕੀਤੀ ਜਾਵੇ।
ਚਾਰ ਮਜ਼ਦੂਰਾਂ ਦੀ ਮੌਤ ਹੋਈ। ਪਹਿਲੀ ਗੱਲ ਤਾਂ ਲੋਕਾਂ 'ਚ ਗੁੱਸਾ ਇਸ ਗੱਲ ਤੇ ਹੀ ਹੈ ਕਿ ਬਿਲਕੁਲ ਐਸਡੀਐਮ ਦੀ ਤੋਂ ਥੋੜੇ ਜਿਹੇ ਫਰਕ ਨਾਲ ਇਹ ਮਤਲਬ ਹੁੰਦਾ, ਚਾਰ ਘੰਟਿਆਂ ਬਾਅਦ ਐਸਡੀਐਮ ਆ ਰਿਹਾ ਗੱਲ ਕਰਨ ਲਈ। ਤੇ ਦੂਜਾ ਇਹ ਹੈ ਕਿ ਦੋ ਮੰਤਰੀਆਂ ਦਾ, ਸੀਐਮ ਦਾ ਜ਼ਿਲ੍ਹਾ ਹੈ ਤੇ ਇੱਥੇ ਕੋਈ ਮੰਤਰੀ ਮੰਤਰੀ ਇੱਥੇ ਹੈ, ਸ਼ਹਿਰ 'ਚ ਬੈਠਾ ਹੈ ਤੇ ਸ਼ਹਿਰ 'ਚ ਆ ਕੇ ਕੋਈ ਆਪਣਾ ਨੁਮਾਇੰਦਾ ਭੇਜ ਕੇ ਕੋਈ ਗੱਲ ਕਰਨ ਲਈ ਅੱਜ ਤੱਕ ਉਹਨੇ ਸੱਦਾ, ਹਜੇ ਤੱਕ ਕੋਈ ਸੱਦਾ ਨਹੀਂ ਦਿੱਤਾ। ਰਾਤ ਗੱਲ ਹੋਈ, ਸਾਰੀਆਂ ਗੱਲਾਂ ਤੇ ਲਗਭਗ ਇਹ ਗੱਲ ਤੇ ਜ਼ੁਬਾਨੀ ਕਲਾਮੀ ਤੈਅ ਤੈਅ ਹੋ ਗਿਆ ਔਰ ਐਸਡੀਐਮ ਨੂੰ ਕਿਹਾ ਕਿ ਤੁਸੀਂ ਸਵੇਰ ਤੱਕ ਇਹਨੂੰ ਲਿਖਤੀ ਦੇ ਦਿਓ ਤੇ ਹਜੇ ਤੱਕ ਕੋਈ ਪ੍ਰਬੰਧ ਨਹੀਂ ਕੀਤਾ ਉਹਨਾਂ ਨੇ ਲਿਖਤੀ ਦੇ ਲਿਖਤੀ ਦੇਣ ਤੇ ਕਿਹਾ ਸੀ।
ਦੇਖੋ ਜੀ, ਇਹਦੇ ਰਿਗਾਰਡਿੰਗ ਜਦੋਂ ਇਨਫੋਰਮੇਸ਼ਨ ਆਈ ਸੀ, ਅਸੀਂ ਮੌਕੇ ਤੇ ਪਹੁੰਚ ਗਏ ਸੀ। ਚਲੋ ਉਸ ਤੋਂ ਬਾਅਦ ਜਿਵੇਂ ਚੱਲਿਆ, ਉਹ 'ਚ ਇਹਨਾਂ ਨੇ ਬਿਆਨ ਵਗੈਰਾ ਜਿਵੇਂ ਲਿਖਾਏ ਨੇ, ਉਹਦੇ ਬੇਸ ਤੇ ਐਫ ਆਈ ਆਰ ਲੌਜ ਹੋ ਗਈ ਹੈ ਜੀ। ਤੇ ਜਿਹੜਾ ਅਕਿਊਜ਼ਡ ਆ, ਉਹਦੀ ਅਰੈਸਟ ਪੈ ਚੁੱਕੀ ਹੈ। ਉਹਦੇ ਬਾਰੇ ਇਹਨਾਂ ਨੂੰ ਇੰਟੀਮੇਟ ਕਰ ਦਿੱਤਾ ਗਿਆ ਹੈ, ਇਹ ਸਾਰੇ ਟੱਚ ਵਿੱਚ ਨੇ। ਬਾਕੀ ਪਰਿਵਾਰ ਵਿੱਚ ਰੋਸ਼ ਹੁੰਦਾ ਜੀ, ਕਿਉਂਕਿ ਚਾਰ ਜਣਿਆਂ ਦੀ ਡੈਥ ਹੋਈ ਹੈ, ਤਾਂ ਇਹ ਉਸ ਤਰੀਕੇ ਨਾਲ ਇਹਨਾਂ ਨੇ ਰੋਡ ਤੇ ਜਿਹੜਾ ਜਾਮ ਕੀਤਾ ਹੋਇਆ ਹੈ, ਇਹਨਾਂ ਨਾਲ ਗੱਲਬਾਤ ਹੋਈ ਹੈ, because ਇੱਥੇ ਡਰੇਨ ਪੁਲ ਦਾ ਪਹਿਲਾਂ ਹੀ ਕੰਮ ਚੱਲ ਰਿਹਾ ਹੈ ਤੇ ਪਬਲਿਕ ਬੜੀ ਹਰਾਸ ਹੋ ਰਹੀ ਹੈ ਜਿਸ ਚੀਜ਼ ਨਾਲ। ਜੋ ਮੰਦਭਾਗੀ ਘਟਨਾ ਹੋਈ ਹੈ, ਉਹਦੇ ਰਿਗਾਰਡਿੰਗ ਸਾਡੇ ਵੱਲੋਂ ਫੁੱਲ ਜੋ ਵੀ ਇਹਨਾਂ ਦੀ ਕੰਪਨਸੇਸ਼ਨ ਹੈ ਜਾਂ ਇਹਨਾਂ ਦੀ ਜੋ ਕਾਰਵਾਈ ਬਣਦੀ ਆ, ਉਹ ਚੀਜ਼ ਚੱਲ ਰਹੀ ਹੈ। ਸਾਡੇ ਸੀਨੀਅਰ ਆਫੀਸਰਸ ਵੀ ਇਹਨੂੰ ਬੜਾ ਗੰਭੀਰਤਾ ਨਾਲ ਲੈ ਰਹੇ ਨੇ ਤੇ ਬਟ ਇਹਨਾਂ ਨੂੰ ਵੀ ਸਾਡੀ ਇਹੀ ਗੱਲ ਚੱਲ ਰਹੀ ਹੈ, because public ਇਹਦੇ ਨਾਲ ਬੜੀ ਹੈਰਾਨ ਹੋ ਰਹੀ ਹੈ ਕਿ ਇਸ ਤਰੀਕੇ ਨਾਲ ਇਹਨੂੰ ਨਾ ਕੀਤਾ ਜਾਵੇ। ਬਾਕੀ ਇਹਨਾਂ ਨਾਲ ਗੱਲ ਚੱਲ ਰਹੀ ਹੈ ਜੀ, ਦੇਖਦੇ ਹਾਂ ਜੇ ਪੋਜ਼ਿਟਿਵ ਆਊਟਕਮ ਆਊਗਾ ਜੀ।